ਚੁੱਕਦਾ ਨਾ ਮੈਂ ਬੋਲ ਡਰ ਜਾਂਦਾ ਨਾ।
ਕਰ ਹੁਣ ਕਰ।
ਲਵ you ਬਸ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਮਿੱਤਰਾ, ਕਹਿੰਦੇ ਯਾਰ ਹੋਣਾਂ ਵਲੌਗ ਦੀ ਸ਼ੁਰੂਆਤ ਕਰਤੀ ਤੇ ਅੱਜ ਦਾ ਵਲੌਗ ਹੈਗਾ, ਯਾਰ ਹੁਣੀ ਚੱਲੇ ਸ੍ਰੀ ਆਨੰਦਪੁਰ ਸਾਹਿਬ ਤੇ ਸ੍ਰੀ ਆਨੰਦਪੁਰ ਸਾਹਿਬ ਚੱਲੇ ਮੈਂ ਤੇ ਹਰਮਨ। ਤੇ ਚਲੋ ਤੁਹਾਨੂੰ ਮਿਲਦੇ ਆ ਤੇ ਨਾਲੇ ਹੋਰ ਵੀ ਨਾਲ ਦੂਜੇ ਸੱਜਣਾਂ ਨਾਲ ਮਿਲਾਉਂਦੇ ਜਾ ਕੇ। ਵੀ ਮਿੱਤਰਾ, ਕਹਿੰਦੇ ਹਰਮਨ ਘਰੇ ਤੇ ਆ ਗਏ ਹੋਣੇ ਯਾਰ ਹੁਣੀ। ਹਾਂ, ਹਰਮਨ ਨੂੰ ਪਾਈਏ ਨਾਲ ਤੇ ਚੱਲੀਏ। ਆ ਗਿਆ ਹਮਾ ਡਾਊਨ। ਚਲੀਏ। ਆ ਵੀ ਮਿੱਤਰਾ, ਕਹਿੰਦਾ ਇਧਰੋਂ ਕੰਮ ਗੇਮੋ ਗੇਮ ਚੱਲਣ ਦੀ। ਆਪਣਾ ਫੋਨ ਹੋ ਗਿਆ ਲੋ ਤੇ ਆਪਾਂ ਲਾਉਣ ਲੱਗੇ ਫੋਨ ਚਾਰਜ।
ਸਾਰੇ ਤੇ ਢਾਈ ਦੇ ਬੰਦੇ ਦੇ
ਇਹਨਾਂ bandeya ਨੂੰ ਕਿੰਨੇ ਚਿਰ ਦਾ ਸਵੇਰ ਦਾ ਸੱਦ ਕੇ ਤੇ ਆਪ ਹੁਣ ਲੇਟ ਕਰਤਾ ਇਹਨਾਂ ਨੇ। ਹੁਣ ਅਸੀਂ ਹਾਰ ਕੇ ਇਹਨਾਂ ਦੇ ਮਗਰ ਹੀ ਆ ਗਏ ਆ।
For the healthiest
ਲਓ ਜੀ ਮਿੱਤਰੋ, ਕਹਿੰਦੇ ਯਾਰ ਹੁਣੀ ਤੁਰ ਪਏ ਮਸਾਂ ਹੀ ਤੇ ਬੱਤੀ ਦਾ ਪ੍ਰਬੰਧ ਕਰਨ ਲੱਗੇ ਆ ਤੇ ਉਹ ਜਾਣਦੇ ਅੱਗੇ ਅੱਗੇ। ਹਾਂਜੀ। ਤੁਹਾਡੇ ਕੋਲ ਤਾਂ ਝੰਡੇ ਨਹੀਂ ਲੱਗੇ ਤੇ।
ਇਹਨੂੰ ਇੱਧਰ ਕਰ।
ਕੀ ਆ?
ਸਰ, ਵਲੌਗ ਬਣਾ ਰਹੇ ਹੋ?
ਯਾ ਯਾ।
ਇੰਗਲਿਸ਼ ਨਾਲ ਵੀਰੇ। ਆਹ ਕੱਢ ਕੇ ਲਿਆ, ਇੱਥੇ ਰੱਖ।
ਇੱਕ ਮਿੰਟ, ਇੱਕ ਮਿੰਟ।
ਇਹ ਆਪੇ ਆਏ ਨੇ।
ਆਜੋ ਆਜੋ, ਲੰਗਰ ਲੰਗਰ। ਕਹਿੰਦੇ ਮਿੱਤਰਾ ਯਾਰ ਹੁਣੀ ਚੱਲੇ ਲੰਗਰ ਖਾਣ। ਉਹ ਕੈਮਰਾ ਗੰਦਾ। ਲੰਗਰ ਲੰਗਰ ਖਾ ਕੇ ਇੱਥੇ ਬਹਿ ਗਏ ਹੁਣ। ਜ਼ਿਆਦਾ ਖਾ ਲਿਆ ਲੱਗਦਾ।
ਕੈਮਰਾ ਇਹ ਗੱਡੀ ਅੱਗੇ ਕਰ।
ਪਹੁੰਚ ਗਏ ਵਾ ਪੂਰੇ 1:30 ਵਜੇ ਪਹੁੰਚੇ ਯਾਰ।
ਇਹ ਵੇਖੀ ਬਾਬਾ ਗਰਮੋ ਗਰਮ ਗਰਮ ਪਕੌੜੇ।
ਪਹਿਲੀ ਰਾਤ ਇਹਦੇ ਥੱਲੇ ਮੇਰੀ
ਉੱਠੋ ਉੱਠੋ ਸਾਰੇ ਜਣੇ।
ਬੰਨ੍ਹੋ ਦਸਤਾਰਾਂ, ਦਸਤੂਰਾਂ ਕਰੋ ਸਿੱਧੀਆਂ ਗੁਰੂ ਜੀ।
ਚਲੋ ਚਲੋ ਘਟਿਓ, ਕੀ ਕਰਨਾ ਏ?
ਏਦਾਂ ਸਰਜੂਗਾ ਮੰਗੇ ਵੀਰ? ਹਾਂਜੀ। ਸਰਜੂ ਏਦਾਂ? ਸਰਜੂ। ਠੀਕ ਆ। ਗਲਤ ਗੱਲ ਨਹੀਂ ਕਰਨੀ ਹੈਗੀ।
ਵੇਖੋ ਬਾਬੂ।
ਹਾਂ, ਤੇਰਾ ਇੱਥੇ ਫੋਨ ਕਿੱਥੇ ਈ? ਤੇਰੇ ਹੱਥ ਦੇ ਥੱਲੇ।
ਓਏ ਲਾਇਰ ਹੋਰੀ ਕਿੱਥੇ ਆ?
ਕੱਡਾ ਜਗਾੜ ਹੀ ਹੈ ਨਾ। ਕੁੜੀਓ, ਇਹ ਕਰ ਹੁਣ ਕਰ। ਕਿੱਡਾ ਤਗੜਾ ਹੋਇਆ। ਬੱਸ ਮਾਮਾ ਮੱਥੇ ਨਾ ਮਾਰਦੀ ਸਾਡੇ।
ਹਾਂ, ਉਹੀ ਆ ਜਿਹੜੀ ਵੀਡੀਓ ਬਣਾ ਕੇ ਲਾਈ ਸੀ।
ਤੁਸੀਂ ਤੇ ਗੁਰੂਆ ਹੁਣੇ ਬੱਸ ਹੋ ਗਏ ਤੇ ਤੁਹਾਡਾ ਗਾਂਹ ਕੀ ਬਣੂਗਾ?
ਮੁੰਡਾ ਵਲੌਗ ਬਣਾਉਂਦਾ ਹੈ, ਮੁੰਡਾ ਬੜਾ ਮਾਣ ਕਰਦਾ।
ਆ ਵੀ ਏਦਾਂ ਚਾਚਾ ਆਇਆ ਪਜਾਮੀ ਪਾ ਕੇ।
ਹਾਂ, ਗਰਮੀ ਦੀ।
ਗੋਡੇ ਗੋਡੇ ਗਰਮੀ ਲੱਗਣੀ ਤੇ ਪਜਾਮੀ ਪਾ ਕੇ ਆਇਆ ਸੀ।
ਅਮਰੀਕਾ ਤੋਂ ਲਿਆ।
ਅਮਰੀਕਾ ਦੀ ਘੜੀ ਆਈ ਨਾਲ।
ਹੁਣ ਪੈਸੇ ਦੇਣ ਲੱਗਾ ਸਾਨੂੰ।
ਚਾਚਾ ਦੇ ਪੈਸੇ। ਚਾਚਾ ਦੇ ਦੇ ਰੁਪਈਆ 100।
100 ਰੁਪਏ ਦੇ ਦੇ।
100 ਰੁਪਈਆ ਦੇ ਦੇ ਚਾਚਾ, ਹੈਗਾ ਤੇ।
ਬਣ ਗਈ, 100 ਰੁਪਏ ਦੇ ਦੇ।
ਤੇਰੀ ਵੀਡੀਓ ਬਣ ਗਈ ਹੁਣ। ਹੁਣ
ਲਵ you.
ਕਿਹਨੂੰ ਕਹਿੰਦੇ ਆ?
ਜੱਸ ਨੂੰ, ਜੱਸ ਨੂੰ।
ਬੱਸ ਨੂੰ।
ਬੱਸ।
ਬੱਸ ਨੂੰ, ਗੱਡੀ ਨੂੰ ਨਹੀਂ, ਬੱਸ ਨੂੰ, ਟਰਾਲੀ ਨੂੰ।
ਟਰਾਲੀ ਨੂੰ, ਟਰਾਲੀ ਨੂੰ।
ਉਹ ਤੁਮਾਰ ਨਾਲ ਗੱਲ ਕਰਾਈਏ ਵੀ।
ਆ ਗਿਆ।
ਉਹਨਾਂ ਗੱਲ ਕਰ।
ਆ ਪੁਲਿਸ ਵਾਲੇ ਆਏ।
ਹੈਲੋ, ਹੈਲੋ, ਆ ਕੀ ਹੋ ਗਿਆ? ਹੈਲੋ, ਆ ਬੋਲੋ ਨਾ ਬਾਬਾ।
ਟਰਾਲੀ ਗਲਤ ਕੰਮ ਕਰਦੇ।
ਆ ਕੰਮ ਗੁਆ ਦਾ ਫੜ ਬਾਬਾ ਤੇ ਟੰਕੀ ਫਿਰਾਏ ਦੇ। ਆ ਕੀ? ਹੈਲੋ।
ਕੁੱਤੇ ਦੇ ਵੀ।
ਹੈਲੋ।
ਹੁਣੇ ਕੋਨਾ ਕਿਤਰਾ।
ਠੀਕ ਹੈ ਭਾਈ।
ਆਏ ਲਵ you ਕਹਦੇ, ਲਵ you ਕਹਦੇ ਉਹਨੂੰ।
ਲਵ you ਕਰਦੇ ਨਾ।
Love you.
Love you.
ਇਹਨੂੰ ਕਰ, ਫੜ ਲਾ ਲਈ।
Love you.
ਕੀ ਆਂਦੀ, ਕੀ ਆਂਦੀ? ਆਂਦੀ ਕਰਨਾ ਵਾ।
ਇਹ ਕਰ ਰਹੇ ਆ।
ਫੇਰ, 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 ਫੇਰ।
ਕੀ ਲਾ ਤੂੰ ਫੇਰ
ਫੇਰ ਓਏ ਫੇਰ ਥੋੜਾ ਜਿਹਾ ਥੋੜਾ ਜਿਹਾ ਹੋ ਲੈਂਦੇ ਚੱਲ। ਵੇਲਾ, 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 ਬਸ 80 ਕਰਨਾ।
ਉੱਤੇ ਲਾ ਲਾ ਤੂੰ।
ਨਹੀਂ, ਏਦਾਂ ਨਹੀਂ, ਓਦਾਂ ਕਰਦੇ ਉਹਨੂੰ, ਕਿਸ ਕਰਦੇ ਇਹਨੂੰ।
ਇਹਨੂੰ ਕਰ, ਇਹਨੂੰ ਕਰ।
ਇਹਨੂੰ, ਇਹਨੂੰ ਕਰਦੇ। ਕਰਦੇ, ਕਰਦੇ।
ਯਾਰ ਚਪੇੜ ਬੜੀ ਜ਼ੋਰ ਦੀ ਮਾਰੀ ਜੇ ਕੋ ਹੋ ਗਿਆ ਇਹਨੂੰ। ਜੱਥੇ ਸੱਚੀ ਨਾ ਮਾਰਦੇ।
ਕਰਦੇ, ਕਰਦੇ, ਬਹੂ। ਕਰਦੇ ਇਹਨੂੰ।
ਹੁਣ ਇਹਨੇ ਜਾਣਾ।
ਅੱਗੇ ਵਾਂਗੂ ਕਰਦੇ ਫੇਰ ਇਹਨੂੰ। ਕਰਦੇ ਅੱਗੇ ਵਾਂਗੂ।
ਚਾਰ ਤੇ ਲਿਆ ਜੇ।
ਗੱਲ ਸੁਣ ਮੇਰੀ ਵੀਰ, ਜੇ ਤੇ ਬਹਿਣਾ ਈ ਤੇ ਬਾਂਦਰਾਂ ਵਾਂਗੂ ਬਹਿ। ਨਹੀਂ ਤੇ ਫਿਰ ਉਹ ਜਾ।
ਆਏ ਯਾਰ ਚਾਰ। ਆਏ ਓਏ। ਓਏ ਯਾਰ।
ਮੈਂ ਕਿਹਾ ਪਾਉ ਗਲਤ ਕੰਮ ਨਾ ਕਰ, ਕੱਢ ਤੂੰ ਗੰਦੀਆਂ ਗੱਲਾਂ ਕਰਨਾ ਤੂੰ।
ਗੰਦੇ ਹੋ ਗਿਆ।
ਏਦਾਂ ਦੀਆਂ ਗੱਲਾਂ ਨਾ ਕਰਿਆ ਕਰ, ਗੰਦੀਆਂ ਗੰਦੀਆਂ ਜਿਹੀਆਂ।
ਆਓ ਕੱਛਾ ਲੈ ਖਾਣੇ।
ਉਹ ਬੋਰਡ ਤੇ ਕਿੱਥੇ ਜਿਹੜਾ ਇਕੱਲੀ ਇਨਸਪੈਕਸ਼ਨ?
ਪਾ ਜੱਫੀ, ਕੋਈ ਗੱਲ ਨਹੀਂ।
ਪਾਲਾ ਕੇ ਪੁੰਨ ਕਰੋ ਤੇ ਬੜਾ।
ਡਰ ਲੱਗਦਾ, ਬਾਂਹ ਨਾ ਦੇ ਦੇ।
ਨਹੀਂ, ਨਹੀਂ, ਪਾਲਾ ਮੈਂ।
ਤੇਰੀ ਬੁੰਡ ਪਾਟੀ, ਤੂੰ ਪਾਲਾ।
ਬਹੁਤ ਬਹੁਤ
ਦੋ ਮਿੰਟ ਹੋ ਗਏ ਆ। ਜੇ ਜੱਫੀ ਨਾ ਪਾਵੇ ਨਾ, ਇਹਨੂੰ ਫੜ ਕੇ ਧੌਣ ਰੱਖ ਲਾ ਥੱਲੇ।
ਆਦਾ।
ਉਸਾ ਗੁਰੂ ਮਹਾਰਾਜ ਕਿੰਨਾ ਕੁ ਮਨ ਕਰਾਉਂਦੇ ਹੋਣਗੇ।
ਹਾਂ, ਸਾਲਾ ਤੁਰਿਆ ਆਉਂਦਾ
ਸਿੰਘ ਦੀ ਦਾੜੀ ਅਸੀਂ ਹੁੰਦੇ ਤੇ ਅਸੀਂ ਪਾ ਕਰ ਲੈਣਾ।
ਓਏ, ਤੁਰਿਆ ਆਉਂਦਾ ਜੂਆਂ ਵਾਂਗੂ ਆ ਗਿਆ, ਕਿੱਥੋਂ ਕਿੱਥੇ ਆ ਗਿਆ।
ਓ ਕੀ ਹਾਲ ਆ?
ਦਾ ਸਿੰਘ ਦਾ ਤੇਰਾ ਤੇਰਾ ਮਾਰੇ ਜੱਫੀ ਪਾ ਜੱਫੀ।
ਕਿੱਦਾਂ ਫਿਰ?
ਹਾਲਾ ਮੰਗੇ ਨੂੰ ਫੜਾਈ ਨਾ ਮੰਗੇ ਕਿੱਥੇ ਰੱਖੀ
ਇਹਨਾਂ ਨੂੰ ਪਤਾ ਨਹੀਂ ਲੱਗਦਾ ਇਹਨਾਂ ਨੂੰ ਕੀ ਕਰਨਾ ਹੁੰਦਾ।
ਆਹ ਬੰਦੇ ਦਾ ਧਿਆਨ ਰੱਖਿਓ, ਇਹ ਬੋਤਲ ਚੁੱਕ ਲੈਂਦਾ ਹੁੰਦਾ
ਇਹ ਚੁੱਕ ਲੈਂਦਾ ਨਾ, ਮੈਂ ਬੋਤਲ ਡਾਕ ਦਿੰਦਾ ਨਾ।
ਨਾ।
ਤੀਜੀ ਬੋਤਲ ਪੈ ਗਈ ਜੀ। ਵੀਡੀਓ ਬਣਾਉਂਦੀ ਆ, ਚਾਰ ਬੋਤਲਾਂ।
ਹੋਰ।
ਚੌਥੀ ਬੋਤਲ ਪੈ ਗਈ ਜੀ।
ਪੰਜ।
ਪੰਜਵੀਂ ਬੋਤਲ ਪੈ ਗਈ ਹੈ।
ਓਏ।
ਛੇਵੀਂ ਬੋਤਲ ਪੈ ਗਈ ਹੈ।
ਆਇਓ ਆਇਓ ਬਾਬਾ ਜੀ।
20% ਗੈਸ ਪੂਰੀ। ਹੋਰ ਨਹੀਂ।
ਹੋਰ ਤੀ।
ਹੋ ਗਈਆਂ ਅੱਠ ਪੂਰੀਆਂ, ਵੇਖ ਲਈਆਂ ਵਲੌਗ ਚ।
ਬਲੌਗ ਜੇ ਪੁੱਛਣਾ ਬਲੌਗ ਇਹਦਾ ਮੈਂ ਫੋਨ ਨਹੀਂ ਰੱਖਣਾ। ਐਬਸੈਂਟ ਦਿਮਾਗ।
ਐਨਕ ਲਾ ਲੈਂਦੇ ਆ। ਬਾਹਲਾ ਹੀ ਕਾਲਾ ਲੱਗਣਾ ਐਨਕ ਲਾ ਕੇ, ਮੈਂ ਨਹੀਂ ਘਟਾ ਲਾਉਣੀ ਐਨਕ। ਇਹ ਕੰਮ ਗਲਤ ਹੋਣਾ ਐਨਕ ਲਾ।
ਕਾਲਾ ਕੌਣ ਲੱਗਣ ਡਿਆ?
ਆਹ ਸੋਹਣਾ ਜਿਹਾ ਸਾਡਾ ਵੀ ਗੋਲੂ ਮੋਲੂ ਆ। ਉਹ ਸੋਹਣਾ ਲੱਗਣਾ, ਐਨਕ ਲਾਇਆ ਨਹੀਂ ਸਹੀ ਲੱਗਦਾ।
ਚੱਲ।
ਲਾਰਾ ਬੜਾ ਲੱਗ ਜਾ ਤੇਰੀ ਭੈਣ।
ਚੱਲ।
ਮਾਰ ਲਾ ਹੁੰਦਾ ਮੈਂ ਚੰਗੀ ਨਾਲ ਮਰ ਗਿਆ ਫੇਰ।
ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ।
ਸਾਲਾ ਉਹਨਾਂ ਨੇ ਮਾਰੀ ਇਹਨੇ ਬਿਨਾਂ ਮਾਰਨੀ।